ਨਗਰ ਪੰਚਾਇਤ ਭਾਦਸੋਂ ਦੇ ਵਿੱਚ ਆ ਜਿਹੜਾ ਚੋਣ ਅਖਾੜਾ ਸਿਖਰਿਆਂ ਤੇ ਆ, ਤੇ ਵਿਧਾਇਕ ਨੇ ਕਈ ਵਾਰਡਾਂ ਦੇ ਵਿੱਚ ਚੋਣ ਜਲਸਿਆਂ ਨੂੰ ਸੰਬੋਧਨ ਕਰ ਰਹੇ ਨੇ। ਗੱਲਬਾਤ ਕਰਦੇ ਆ। ਮਾਨ ਸਾਹਿਬ, ਕਿਸ ਤਰ੍ਹਾਂ ਦਾ ਫਤਵਾ ਲੱਗ ਰਿਹਾ? ਕਾਫੀ ਇਕੱਠ ਆ ਜਿਹੜਾ ਵਾਰਡਾਂ ਦੇ ਵਿੱਚ ਦਿਖਾਈ ਦੇ ਰਿਹਾ।
ਦੇਖੋ, ਇੱਕ ਤਰਫਾ ਲੜਾਈ ਹੈ ਜੀ। ਆਮ ਆਦਮੀ ਪਾਰਟੀ 11 ਦੀਆਂ 11 ਸੀਟਾਂ ਤੇ ਬਹੁਤ ਵੱਡੇ ਫਰਕ ਨਾਲ ਜਿੱਤ ਰਹੀ ਹੈ। ਬਾਕੀ ਜੋ ਮਰਜ਼ੀ ਕਹੀ ਜਾਣ ਜੀ, ਲੋਕ ਸਿਆਣੇ ਨੇ, ਸਭ ਨੂੰ ਪਤਾ ਹੈ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਫੰਡ ਜਿਹੜੇ ਆ ਡਿਵੈਲਪਮੈਂਟ ਵਾਸਤੇ, ਉਹ ਆਮ ਆਦਮੀ ਪਾਰਟੀ ਨੇ ਜਾਰੀ ਕਰਨੇ ਆ। ਜੇ ਕੋਈ ਬਣ ਵੀ ਗਿਆ ਜੀ, ਉਹ ਵੀ 4 ਦਿਨ ਬਾਅਦ ਸਾਡੀਆਂ ਮਿੰਨਤਾਂ ਕਰਦਾ ਫਿਰ ਮੈਨੂੰ ਸ਼ਾਮਲ ਕਰਾ ਲਓ ਜੀ। ਇਸ ਕਰਕੇ ਬੇਨਤੀ ਕਰਦੇ ਆ ਕਿ ਹੁਣੇ ਤੁਸੀਂ ਫੈਸਲਾ, 2 ਦਿਨ ਰਹਿ ਗਏ ਆ, ਫੈਸਲਾ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰੋ, ਝਾੜੂ ਨੂੰ ਵੋਟ ਕਰੋ, ਤਾਂ ਕਿ ਮੈਂ ਇਮਾਨਦਾਰੀ ਦੇ ਨਾਲ ਅਸੀਂ ਨਗਰ ਪੰਚਾਇਤ ਭਾਦਸੋਂ ਦੀ ਸੇਵਾ ਕਰ ਸਕੀਏ।
ਅੱਜ ਕਿੰਨੇ ਵਾਰਡਾਂ ਦੇ ਵਿੱਚ ਜਿਹੜਾ ਚੋਣ ਜਲਸਿਆਂ ਨੂੰ ਸੰਬੋਧਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਰਿਸਪੌਂਸ ਆ ਜਿਹੜਾ ਲੋਕਾਂ ਦਾ ਲੱਗ ਰਿਹਾ?
ਇਹ ਤੀਜਾ ਪ੍ਰੋਗਰਾਮ ਹੈ ਜੀ ਸ਼ਾਮ ਦੇ, ਕਿਉਂਕਿ ਸ਼ਹਿਰ ਹੈ, ਸ਼ਾਮ ਦੇ ਪ੍ਰੋਗਰਾਮ ਜ਼ਿਆਦਾ ਹੁੰਦੇ। ਇਸ ਤੋਂ ਬਾਅਦ ਹੋਰ ਹੈ, ਚਾਰ ਪ੍ਰੋਗਰਾਮ ਨੇ ਅੱਜ ਔਰ ਬਹੁਤ ਅੱਛਾ ਰਿਸਪੌਂਸ ਹੈ। ਤੁਸੀਂ ਦੇਖ ਹੀ ਰਹੇ ਹੋ ਆਪ ਜੀ, ਠਾਠਾਂ ਮਾਰਦਾ ਇਕੱਠ ਜਿਹੜਾ ਜੀ, ਸੰਗਤ ਜਿਹੜੀ ਹੈ ਨਿਰੋਲ ਉਸੇ ਵਾਰਡ ਦੀ ਆ ਰਹੀ ਹੈ ਔਰ ਬਹੁਤ ਲੋਕਾਂ ਦੇ ਵਿੱਚ ਚਾਅ ਇਸ ਗੱਲ ਦਾ ਕਿ ਸਾਨੂੰ ਬਹੁਤ ਵੱਡਾ ਮੌਕਾ ਮਿਲਿਆ ਆਪਣੀ ਪੰਚਾਇਤ ਚੁਣਨ ਦਾ, ਨਗਰ ਪੰਚਾਇਤ ਭਾਦਸੋਂ ਚੁਣਨ ਦਾ, ਤੇ ਸਾਰੇ ਖੁਸ਼ ਨੇ ਇਸ ਗੱਲ ਤੋਂ। ਔਰ ਜਿਹੜੇ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆ, ਨਸ਼ਾ, ਸ਼ਰਾਬ, ਪੈਸਾ ਵੰਡ ਕੇ ਰੁਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਕਿ ਕੱਲ੍ਹ ਅਕਾਲੀ ਦਲ ਦੇ ਹੈ ਤਾਂ ਸਾਡੇ ਭਰਾ ਹੀ ਨੇ, ਲਾਲਕਾ ਸਾਹਿਬ, ਉਹਨਾਂ ਦਾ ਇੱਕ ਬਿਆਨ ਦੇਖ ਰਿਹਾ ਸੀਗਾ ਕਿ ਜੀ ਇੱਕ ਆਮ ਆਦਮੀ ਪਾਰਟੀ ਨੇ ਸਾਡੇ ਪੇਪਰ ਕੈਂਸਲ ਕਰਾ ਦਿੱਤੇ। ਮੈਨੂੰ ਤਾਂ ਇਹ ਵੀ ਨਹੀਂ ਪਤਾ ਜੀ ਇਹਨਾਂ ਦੇ ਕੈਂਡੀਡੇਟਾਂ ਦੇ ਨਾਂ ਕੀ ਨੇ, ਇਹ ਕਦੋਂ ਪੇਪਰ ਭਰਨ ਗਏ ਨੇ, ਕਿਹੜਾ ਬੰਦਾ ਇਹਨਾਂ ਦਾ, ਕਿਹੜਾ ਨਹੀਂ ਜੀ। ਖਾਮਖਾ ਇਦਾਂ ਦੀਆਂ ਅਫਵਾਹਾਂ, ਯਾਨੀ ਕਿ ਹੋਰ ਸ਼ਹਿਰ ਦੀ ਕੋਈ ਖਬਰ ਮੇਰੇ ਨਾਲ ਜੋੜ ਕੇ, ਮੈਂ ਇਸ ਬਿਰਤੀ ਦਾ ਇਨਸਾਨ ਨਹੀਂ ਹਾਂ। ਨਾ ਅਸੀਂ ਕਿਸੇ ਦੇ ਪੇਪਰ, ਜਦੋਂ ਕਾਂਗਰਸ ਸੀਗੀ ਜੀ, ਅਸੀਂ ਆਪੋਜੀਸ਼ਨ ਸੀਗੇ ਜੀ, ਉਦੋਂ ਮੈਂ ਇਸ ਗੱਲੋਂ ਤਾਰੀਫ ਕਰਦਾ ਕਿ ਕਾਂਗਰਸ ਨੇ ਸਾਡਾ ਕੋਈ ਪੇਪਰ ਨਹੀਂ ਕੈਂਸਲ ਕਰਾਇਆ ਜੀ। ਉਦੋਂ ਜਿੰਨੇ ਵੀ ਸਾਡੇ ਇੱਥੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਹੋਈਆਂ ਨੇ ਔਰ ਜਾਂ ਇੱਥੇ ਭਾਦਸੋਂ ਇਲੈਕਸ਼ਨ ਹੋਈ ਸੀ 5 ਸਾਲ ਪਹਿਲਾਂ, ਕਿਸੇ ਦਾ ਕੋਈ ਪੇਪਰ ਨਹੀਂ ਸੀ ਕੈਂਸਲ ਹੋਇਆ। ਅਸੀਂ ਕਿਉਂ ਕਰਾਵਾਂਗੇ ਜੀ ਕੈਂਸਲ? ਸੋ ਇਸ ਕਰਕੇ ਉੱਦਾਂ ਹੀ ਅਫਵਾਹਾਂ ਜਿਹੜੀਆਂ ਨੇ ਜੀ, ਉਹ ਫੈਲਾਉਣੀਆਂ ਕਿ ਜੀ ਦੇਖੋ ਜੀ, ਇਹ ਸਾਡੇ ਇਹਨਾਂ ਨੇ ਪੇਪਰ ਫਾੜਤੇ ਜੀ, ਸਾਡੇ ਉਹ ਕਰਤੇ। ਅਸੀਂ ਕਾਹਦੇ ਲਈ ਪੇਪਰ ਫਾੜਾਂਗੇ ਜੀ? ਸਾਡੀ ਸਰਕਾਰ ਹੈ ਜੀ, ਅਸੀਂ ਕੰਮ ਕਰ ਰਹੇ ਹਾਂ। 600 ਯੂਨਿਟ ਲੋਕਾਂ ਨੂੰ ਮੁਫਤ ਮਿਲ ਰਹੀ ਹੈ, 50,000 ਤੋਂ ਉੱਪਰ ਨੌਕਰੀਆਂ ਮਿਲ ਗਈਆਂ ਨੇ ਔਰ ਸਾਰੇ ਆਮ ਆਦਮੀ ਪਾਰਟੀ ਸਰਕਾਰ ਤੋਂ ਖੁਸ਼ ਨੇ। ਚਾਰ ਬਾਈ ਇਲੈਕਸ਼ਨ, ਤਿੰਨ ਬਾਈ ਇਲੈਕਸ਼ਨ ਅਸੀਂ ਜਿੱਤ ਕੇ ਹਟੇ ਹਾਂ ਹੁਣੇ ਹੀ, ਤੇ ਸਾਨੂੰ ਤਾਂ ਡਰ ਹੀ ਨਹੀਂ ਕਿਸੇ ਕਿਸਮ ਦਾ, ਅਸੀਂ ਤਾਂ ਬੜੇ ਸ਼ੌਕ ਨਾਲ।
ਸਰਕਾਰ ਦਾ ਡਰ ਲੋਕਾਂ ਨੂੰ ਬਹੁਤ ਹੁੰਦਾ।
ਨਹੀਂ, ਸਰਕਾਰ ਦਾ ਡਰ ਇਹ ਇਸ ਤਰ੍ਹਾਂ ਨਹੀਂ ਹੁੰਦਾ ਡਰ ਜੀ। ਸਰਕਾਰ ਦਾ ਲੋਕਾਂ ਨੂੰ ਸਹਾਰਾ ਬਹੁਤ ਹੁੰਦਾ, ਮੈਂ ਤਾਂ ਇਹ ਕਹੂੰਗਾ ਜੀ। ਉਹਨਾਂ ਨੂੰ ਪਤਾ ਹੁੰਦਾ ਕਿ ਸਰਕਾਰ ਆਮ ਆਦਮੀ ਪਾਰਟੀ ਦੇ, ਸਾਡੇ ਕੰਮ ਵੀ ਆਮ ਆਦਮੀ ਪਾਰਟੀ ਦੇ ਕਰਨਗੇ ਜੀ।
ਸਭ ਤੋਂ ਵੱਡੀ ਮੰਗ ਆ ਭਾਦਸੋਂ ਦੇ ਵਿੱਚ, ਭਾਵੇਂ ਕਿ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਵੀ ਰਹੀ ਆ, ਪਰ ਕੁੜੀਆਂ ਦਾ ਕਾਲਜ ਨਹੀਂ ਕਹਿੰਦੇ ਬਣਿਆ। ਜ਼ਮੀਨਾਂ ਦਾ ਅਦਲਾ ਬਦਲਾ ਬਹੁਤ ਹੋਈ ਆ ਭਾਦਸੋਂ ਦੇ ਵਿੱਚ।
ਬਿਲਕੁਲ।
ਕਾਲਜ ਨੂੰ ਲੈ ਕੇ।
ਬਿਲਕੁਲ, ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਕਾਲਜ ਮਨਜ਼ੂਰ ਹੋ ਚੁੱਕਿਆ ਜੀ। ਅਸੀਂ ਇੱਕ ਨਵੀਂ ਐਪਲੀਕੇਸ਼ਨ ਮੂਵ ਕੀਤੀ ਹੈ ਅਸੀਂ ਨਗਰ ਪੰਚਾਇਤ ਭਾਦਸੋਂ ਦੇ ਵਿੱਚੋਂ ਕਿ ਸਾਨੂੰ ਜਿਹੜਾ ਕਾਲਜ ਹੈ ਉਹਦੇ ਰਕਬਾ ਹੋਰ ਵਧਾਇਆ ਜਾਵੇ ਜੀ, ਤਾਂ ਕਿ ਕਾਲਜ ਤਾਂ ਮਨਜ਼ੂਰ ਹੋ ਗਿਆ ਜੀ, ਉਹ ਬਣਨਾ ਹੀ ਬਣਨਾ ਜੀ ਉਹ ਤਾਂ। ਉਹਦੇ ਵਿੱਚ ਤਾਂ ਕਿ ਖੇਡ ਗਰਾਊਂਡ ਵੀ ਬਣੇ, ਉਹਦੇ ਵਿੱਚ ਹੋਸਟਲ ਵੀ ਬਣੇ, ਤਾਂ ਕਿ ਬੋਰਡਿੰਗ ਤੇ ਜਿਹੜੇ ਬੱਚੇ ਉੱਥੇ ਪੜ੍ਹਨਗੇ ਉਹਨਾਂ ਨੂੰ ਅੱਛੀ ਸੁਵਿਧਾ ਜਿਹੜੀ ਮਿਲ ਸਕੇ। ਤਾਂ ਉਹ ਬਹੁਤ ਜਲਦੀ ਅਪਰੂਵ ਹੋ ਜਾਣਾ। ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਨਾਲ ਮੇਰੀ ਇੱਕ ਦੋ ਵਾਰ ਡਿਟੇਲ 'ਚ ਗੱਲ ਹੋਈ ਹੈ। ਕੱਲ੍ਹ ਵੀ ਉਹ ਨਾਭੇ ਆ ਰਹੇ ਨੇ ਇੱਕ ਆਲ ਇੰਡੀਆ ਹਾਕੀ ਟੂਰਨਾਮੈਂਟ ਦੇ ਉੱਪਰ, ਤੇ ਉਹਨਾਂ ਨੇ ਉਹ ਮਨਜ਼ੂਰ ਕਰ ਦੇਣਾ ਜੀ। ਔਰ ਬਹੁਤ ਹੀ ਸ਼ਾਨਦਾਰ ਸਕੂਲ ਜਿਹੜਾ 2027 ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਭਾਦਸੋਂ ਦੇ ਵਿੱਚ ਉਹਦਾ ਕੰਮਕਾਰ ਸ਼ੁਰੂ ਹੋ ਜਾਣਾ ਜੀ।
ਕਿੰਨੇ ਰਕਬੇ ਦੇ ਵਿੱਚ ਆ ਜਿਹੜਾ ਉਹ ਕਾਲਜ ਬਣੂਗਾ? ਅੜਿੱਕਾ ਕੀ ਬਣਿਆ? ਕਿੰਨੀ ਜ਼ਮੀਨ ਤੀ ਜਿਹੜੀ ਪਹਿਲਾਂ ਰਿਕਵਾਇਰ ਕੀਤੀ ਗਈ ਸੀ? ਕਿੰਨੀ ਮਨਜ਼ੂਰੀ ਸੀ ਕਿ ਵੈਸੇ ਸਾਬਕਾ ਕੈਬਨਿਟ ਸਾਧੂ ਸਿੰਘ ਨੇ ਵੈਸੇ ਉੱਥੇ ਨੀਂਹ ਪੱਥਰ ਗੱਡਤਾ ਸੀ?
ਨਹੀਂ, ਉਹ ਤਾਂ ਵੈਸੇ ਉਹਨਾਂ ਦੇ ਵੈਸੇ ਹੀ ਕਰਤਾ ਸੀ ਜੀ, ਉਹ ਤਾਂ ਨੀਂਹ ਪੱਥਰ ਵੈਸੇ ਹੀ ਸ਼ੌਕੀਆ ਤੌਰ ਤੇ ਗੱਡਤਾ ਸੀ। ਉਹਨਾਂ ਨੂੰ ਲੱਗਿਆ ਵੀ ਚਲੋ ਕੋਈ ਨਾ ਕੁਛ ਇਦਾਂ ਦਾ ਕਰ ਦਈਏ ਕਿ ਵੋਟਾਂ ਪੈ ਜਾਣ, ਪਰ ਸਾਡੇ ਕੋਲ ਔਨ ਰਿਕਾਰਡ ਹੈ ਜੀ ਸਾਡੇ ਕੋਲੇ।
ਮਨਜ਼ੂਰ ਤੁਹਾਡੀ ਸਰਕਾਰ 'ਚ ਹੋਇਆ ਸੀ ਕਿ ਅਕਾਲੀ ਦਲ 'ਚ ਹੋਇਆ ਕਿ ਕਾਂਗਰਸ 'ਚ ਹੋਇਆ?
ਨਹੀਂ, ਉਹ ਹੁਣ ਸਾਡੀ ਸਰਕਾਰ ਦੇ ਵਿੱਚ ਮਨਜ਼ੂਰ ਹੋਇਆ ਜੀ। ਉਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲੇ ਸ਼ਾਮਲਾਟ ਜ਼ਮੀਨ ਪਈ ਹੈ ਜੀ ਨਗਰ ਪੰਚਾਇਤ ਭਾਦਸੋਂ ਦੀ, ਅਸੀਂ ਉਹ 'ਚ ਰਕਬਾ ਹੋਰ ਵਧਾਉਣਾ ਚਾਹੁੰਦੇ ਹਾਂ ਜੀ। ਜਿੱਥੇ ਕਰਤਾਰ ਕੰਬਾਈਨ ਆ, ਉਹਦੇ ਬਿਲਕੁਲ ਆਪੋਜ਼ਿਟ ਸਾਰੀ ਜਗ੍ਹਾ ਪਈ ਹੈ, ਅਸੀਂ ਉੱਥੇ ਵੱਡਾ ਜਿਹੜਾ ਸਿਸਟਮ ਬਣਾਉਣਾ ਚਾਹੁੰਦੇ ਹਾਂ। ਔਰ ਪ੍ਰਮਾਤਮਾ ਕਿਰਪਾ ਕਰੇ, ਸੀਐਮ ਸਾਹਿਬ ਨਾਲ ਗੱਲ ਕਰਕੇ, ਵਿੱਤ ਮੰਤਰੀ ਸਾਹਿਬ ਨਾਲ ਗੱਲ ਕਰਕੇ ਬਹੁਤ ਜਲਦੀ ਇਹਦਾ ਅਸੀਂ ਨੀਂਹ ਪੱਥਰ ਰੱਖ ਕੇ ਇਹਦਾ ਕੰਮ ਸ਼ੁਰੂ ਕਰਾਵਾਂਗੇ।
ਕਿੰਨੇ ਏਕੜ 'ਚ ਬਣਾਓਗੇ?
ਮੇਰਾ ਇਹ ਮਨ ਦੀ ਭਾਵਨਾ ਹੈ ਕਿ ਘੱਟੋ ਘੱਟ 20 ਏਕੜ ਦੇ ਵਿੱਚ ਇਹ ਕਾਲਜ ਬਣੇ ਜੀ।
ਬਿਲਕੁਲ, ਚੋਣ ਜਲਸੇ ਨੂੰ ਜਿੱਥੇ ਵਿਧਾਇਕ ਸੰਬੋਧਨ ਕਰ ਰਹੇ ਨੇ, ਉੱਥੇ ਵੱਡੀ ਗੱਲ ਵੀ ਆਖੀ, ਜਿਹੜਾ ਕਾਲਜ ਆ ਕੁੜੀਆਂ ਦਾ, ਉਹ 27 ਤੋਂ ਪਹਿਲਾਂ ਪਹਿਲਾਂ ਬਣ ਕੇ ਤਿਆਰ ਹੋਵੇਗਾ ਤੇ ਸਾਰੀਆਂ ਸੀਟਾਂ ਤੇ ਜਿੱਤ ਦਾ ਦਾਅਵਾ ਵੀ ਕੀਤਾ। ਭਾਦਸੋਂ ਤੋਂ ਹਰਮੀਤ ਸਿੰਘ ਮਾਨ।